ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬੀਤੀ ਰਾਤ ਕਰੀਬ 9 ਵਜੇ ਪਿੰਡ ਬਰਦਾਲਾ ਵਿਖੇ ਸ਼ਰਾਬ ਦੇ ਠੇਕੇ ਤੇ ਬੈਠੇ ਅੰਮ੍ਰਿਤਧਾਰੀ ਸਿੰਘ ਨਾਮਕ ਵਿਅਕਤੀ ਨੂੰ ਕੁਝ ਨਿਹੰਗਾਂ ਨੇ ਕਾਬੂ ਕਰ ਲਿਆ ਤੇ ਉੱਥੇ ਹੰਗਾਮਾ ਹੋ ਗਿਆ। ਨਿਹੰਗਾਂ ਵੱਲੋਂ ਕਾਬੂ ਕੀਤੇ ਗਏ ਵਿਅਕਤੀ ਦੀ ਵੀਡੀਓ ਬਣਾਈ ਗਈ ਤੇ ਉਸ ਨੂੰ ਬਰਦਾਲਾ ਚੌਂਕੀ ਪੁਲਿਸ ਕੋਲ ਲੈ ਜਾਇਆ ਗਿਆ। ਕਾਬੂ ਕੀਤੇ ਗਏ ਵਿਅਕਤੀ ਨੂੰ ਪੁਲਿਸ ਅਤੇ ਨਿਹੰਗ ਸਿੰਘ ਵੱਲੋਂ ਸਮਰਾਲਾ ਸਿਵਲ ਹਸਪਤਾਲ ਲਿਆਂਦਾ ਗਿਆ ਤੇ ਉਸ ਦਾ ਮੁਲਾਜ਼ਾ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਵਿਅਕਤੀ ਦੇ ਮੂੰਹੋਂ ਸ਼ਰਾਬ ਦੀ ਬਦਬੂ ਆਉਣ ਦੀ ਪੁਸ਼ਟੀ ਵੀ ਕੀਤੀ ਗਈ।
ਕੀ ਨਾਮ ਹੈ ਤੁਹਾਡਾ ਜੀ?
ਜੀ, ਮੇਰਾ ਨਾਮ ਆ ਹਰਪ੍ਰੀਤ ਸਿੰਘ ਖਾਲਸਾ, ਪਿੰਡ ਕੁੱਲੇਵਾਲ।
ਜਿਵੇਂ ਕਿ ਤੁਸੀਂ ਕਹਿ ਰਹੇ ਇੱਕ ਵਿਅਕਤੀ ਅੰਮ੍ਰਿਤਧਾਰੀ ਸੀ ਜੋ ਸ਼ਰਾਬ ਦੇ ਨਾਲ ਫੜਿਆ ਗਿਆ, ਕੀ ਮਾਮਲਾ ਹੋਇਆ ਪੂਰਾ, ਕਿੱਥੇ ਦੀ ਘਟਨਾ?
ਹਾਂਜੀ, ਇਹ ਘਟਨਾ ਜੀ ਬਰਦਾਲਾ ਠੇਕੇ ਦੀ। ਮੇਰਾ ਰਿਸ਼ਤੇਦਾਰ ਆ ਮੁੰਡਾ ਤੇ ਉਹ ਉੱਥੇ ਹੀ ਬੈਠਾ ਸੀ ਤੇ ਉਹਨੇ ਦੱਸਿਆ ਮੈਨੂੰ ਫੋਨ ਕਰਕੇ ਵੀ ਇਦਾਂ ਕਰਕੇ ਵੀ ਇੱਕ ਅੰਮ੍ਰਿਤਧਾਰੀ ਬੰਦਾ ਇੱਥੇ ਬੈਠਾ ਸ਼ਰਾਬ ਪੀ ਰਿਹਾ। ਵੀ ਮੈਂ ਉਹਨੂੰ ਰੋਕਿਆ ਤੇ ਮੇਰੇ ਰੋਕਣ ਦੇ ਬਾਵਜੂਦ ਕਹਿੰਦਾ ਵੀ ਮੇਰਾ ਕੋਈ ਕੀ ਵਿਗਾੜ ਦੂਗਾ, ਮੈਂ ਤਾਂ ਪੀਣਾ, ਤੂੰ ਕੌਣ ਹੁੰਦਾ ਮੈਨੂੰ ਕਹਿਣੇ ਵਾਲਾ। ਫਿਰ ਅਸੀਂ 10 ਮਿੰਟ ਦੇ ਵਿੱਚ ਵਿੱਚ ਅਸੀਂ ਉੱਥੇ ਪਹੁੰਚ ਗਏ, ਪਹੁੰਚ ਕੇ ਜਾ ਕੇ ਫੜਦੇ ਆ ਬੰਦਾ ਉਹ।
ਕਿੰਨੇ ਜਣੇ ਪਹੁੰਚੇ ਤੁਸੀਂ ਉੱਥੇ?
ਅਸੀਂ ਦੋ ਜਣੇ ਪਹੁੰਚੇ ਜੀ ਮੌਕੇ ਤੇ।
ਤੇ ਜਦੋਂ ਤੁਸੀਂ ਜਿਹੜਾ ਅੰਮ੍ਰਿਤਧਾਰੀ ਤੋਂ ਵਿਅਕਤੀ ਮਿਲੇ, ਉਹਨਾਂ ਕਿੰਨੇ ਜਾਣੇ ਸੀ ਉੱਥੇ?
ਉਹਦੇ ਨਾਲ ਦੋ ਜਣੇ ਸੀ, ਉਹ ਮੇਰੇ ਹਿਸਾਬ ਨਾਲ ਮੈਨੂੰ ਭਈਏ ਲੱਗੇ ਨੇ ਵੀ ਕੋਈ।
ਉਹ ਵੀ ਸ਼ਰਾਬ ਪੀ ਰਹੇ ਸੀ?
ਹਾਂ, ਉਹਨਾਂ ਕੋਲ ਬੋਤਲਾਂ ਵੀ ਸੀ ਦੋ, ਉਹਨਾਂ ਕੋਲ ਵੀ ਦੋ ਬੋਤਲਾਂ ਫੜੀਆਂ ਸੀ। ਤੇ ਇਹ ਬੰਦੇ ਨੇ ਜਿੱਥੋਂ ਸਾਨੂੰ ਦੱਸਿਆ ਸਾਡੇ ਰਿਸ਼ਤੇਦਾਰ ਨੇ, ਇਹਨੇ ਦੋ ਬੋਤਲਾਂ ਸਕੂਟਰੀ ਦੀ ਡਿੱਗੀ 'ਚ ਪਾਈਆਂ ਸੀ।
ਜਦੋਂ ਤਫਤੀਸ਼ ਕੀਤੀ, ਕੀ ਪਤਾ ਲੱਗਿਆ ਕਿੱਥੇ ਦਾ ਬੰਦਾ ਹੈ, ਕੀ ਨਾਮ ਪਤਾ ਲੱਗਿਆ?
ਇਹ ਨਾਮ ਇਹਦਾ ਜੀ ਹੈਗਾ ਇਹ ਹਰਿਆਣੇ ਵੱਲ ਦਾ, ਕਿਥੇ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ ਇਹ।
ਸਤਿਆਮ।
ਸਤਿਅਮ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ। ਨਾਮ ਹਜੇ ਸਾਨੂੰ ਉਹਦਾ ਪਤਾ ਨਹੀਂ ਲੱਗਿਆ ਕਿਉਂਕਿ ਤੁਤਲਾ ਕੇ ਬੋਲ ਰਿਹਾ। ਪ੍ਰਸ਼ਾਸਨ ਵਾਲਿਆਂ ਨੇ ਆਪਣੇ ਪ੍ਰਧਾਨਾਂ ਚੌਕੀ ਵਾਲਿਆਂ ਨੇ ਇਹਦਾ ਨਾਮ ਐਡਰੈਸ ਲਿਖ ਲਿਆ।
ਜਿਵੇਂ ਕਿ ਅੰਮ੍ਰਿਤਧਾਰੀ ਇਹ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਤੁਸੀਂ ਕੀ ਫਿਰ ਅੱਗੇ ਉਸ ਤੋਂ ਅੱਗੇ ਕੀ ਕਾਰਵਾਈ ਕੀਤੀ?
ਦੇਖੋ ਜੀ, ਅਸੀਂ 10-15 ਕੁ ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਅਸੀਂ ਸਾਫ਼ ਲਫ਼ਜ਼ਾਂ ਵਿੱਚ ਕਿਹਾ ਸੀ ਵੀ ਸਾਨੂੰ ਕੋਈ ਵੀ ਬਾਣੇ ਵਾਲਾ ਜਾਂ ਅੰਮ੍ਰਿਤਧਾਰੀ ਬੰਦਾ ਕੋਈ ਵੀ ਸਾਨੂੰ ਗਲਤ ਹਰਕਤ ਕਰਦਾ ਮਿਲ ਗਿਆ, ਕੋਈ ਨਸ਼ਾ ਕਰਦਾ ਮਿਲ ਗਿਆ, ਸ਼ਰਾਬ ਪੀਂਦਾ ਮਿਲ ਗਿਆ, ਸਿੰਘਾਂ ਵੱਲੋਂ ਜੋ ਕਾਰਵਾਈ ਹੋਣੀ ਉਹ ਅਲੱਗ, ਪ੍ਰਸ਼ਾਸਨ ਵੱਲੋਂ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਵਾਵਾਂਗੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਸਾਡੇ ਵੱਲੋਂ ਤਾਂ ਅਸੀਂ ਜੀ ਉਹਨੂੰ ਜਿਵੇਂ ਸੀਗਾ ਨਾਰਮਲ ਅਸੀਂ ਲਿਆ ਕੇ ਪ੍ਰਸ਼ਾਸਨ ਦੇ ਖਿਲਾਫ ਬਿਲਕੁਲ ਉਹ ਕਰਤਾ, ਕੋਈ ਟੱਚ ਨਹੀਂ ਕੀਤਾ ਬੰਦੇ ਨੂੰ।
ਕੀ ਹੁਣ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪ੍ਰਸ਼ਾਸਨ ਵਾਲੇ ਜੀ ਉਹਦਾ ਮੁਲਾਜ਼ਾ ਕਰਾਉਣ ਆਪਣੇ ਸਿਵਲ ਹਸਪਤਾਲ ਸਮਰਾਲੇ ਲੈ ਕੇ ਆਏ ਨੇ ਜੀ, ਤੇ ਹੁਣ ਇਸ ਟਾਈਮ ਉਹਦਾ ਮੁਲਾਜ਼ਾ ਹੋ ਰਿਹਾ।
ਜੀ ਹਾਂ, ਡਾਕਟਰ ਹਰਪ੍ਰੀਤ ਸਿੰਘ, ਐਸਪੀਓ ਸਮਰਾਲਾ, ਸਾਡੇ ਕੋਲ ਨਿਹੰਗ ਤੋਂ ਵਿਅਕਤੀ ਲੈ ਕੇ ਆਏ ਸੀ ਜੋ ਅੰਮ੍ਰਿਤਧਾਰੀ ਸੀ, ਜਿਹਨੇ ਸ਼ਰਾਬ ਪੀਤੀ ਸੀ। ਕੀ ਮਾਮਲਾ ਹੈ?
ਹਾਂਜੀ,
ਹਾਂਜੀ, ਇਹ ਲੈ ਕੇ ਆਇਆ ਬਲਵਿੰਦਰ ਸਿੰਘ ਸਨ ਅਜੀਤ ਸਿੰਘ। ਇਹ ਹੈਗਾ ਪਿੰਡ ਰਤਨਗੜ੍ਹ ਦਾ, ਡਿਸਟ੍ਰਿਕਟ ਕੁਰੂਕਸ਼ੇਤਰ, ਉਸ ਤੋਂ ਲੈ ਕੇ ਆਇਆ ਇਹ। ਤੇ ਇਹਦਾ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਲੈ ਕੇ ਆਏ ਸੀਗੇ, ਇਹਦੇ ਵਿੱਚ ਸਮੈਲ ਸੀਗੀ ਅਲਕੋਹਲ ਦੀ, ਬ੍ਰੈਥ 'ਚੋਂ ਆ ਰਹੀ ਸੀਗੀ। ਬਾਕੀ ਅਸੀਂ ਜਿਹੜੇ ਇਹਦੇ ਬਲੱਡ ਸੈਂਪਲ ਲਏ ਆ, ਉਹ ਅਲਕੋਹਲ ਦੀ ਪਰਸੈਂਟੇਜ ਵਾਸਤੇ ਭੇਜਾਂਗੇ ਲੈਬੋਰਟਰੀ ਦੇ ਵਿੱਚ। ਉਸ ਤੋਂ
ਪਤਾ ਲੱਗਾ ਸ਼ੁਰੂਆਤੀ ਸ਼ਰਾਬ ਵੀ ਜਾਂ ਅਲਕੋਹਲ ਪੀਤੀ ਸੀ ਜਾਂ ਨਹੀਂ?
ਆਹ ਜੋ ਸਮੈਲ ਆ ਰਹੀ ਸੀਗੀ, ਉਹਦੇ ਹਿਸਾਬ ਨਾਲ ਇਹਦੀ ਸਪੀਚ ਜਿਹੜੀ ਸੀ ਸਲਰ ਸੀਗੀ, ਉਸ ਹਿਸਾਬ ਨਾਲ। ਇਹਦੀ ਫਾਈਨਲ ਰਿਪੋਰਟ ਕਦੋਂ ਆਊ? ਹਾਂਜੀ, ਇਹਦੀ ਫਾਈਨਲ ਰਿਪੋਰਟ ਕਦੋਂ ਮਿਲੂਗੀ? ਉਹ ਜਦੋਂ FIR ਤੁਹਾਨੂੰ ਮਿਲ ਜੂਗੀ ਕਾਪੀ, ਉਹਦੇ ਨਾਲ ਹੀ ਅਸੀਂ ਪੁਲਿਸ ਨੂੰ ਹੈਂਡਓਵਰ ਕਰ ਦਾਂਗੇ ਸੈਂਪਲ।
ਦਰਬਾਰ ਸ਼੍ਰੀ ਬਾਬਾ ਲਾਲ ਜੀ ਧਿਆਨਪੁਰ ਵੱਲੋਂ ਮਹਾਰਾਜ ਰਾਮ ਸੁੰਦਰ ਜੀ ਦੀ ਅਗਵਾਈ ਹੇਠ ਬਟਾਲਾ ਦੇ ਝੁੱਗੀ ਝੋਪੜੀ ਵਿੱਚ ਰਹਿ ਰਹੇ 58 ਪਰਿਵਾਰਾਂ ਤੇ ਕੁਸ਼ਟ ਆਸ਼ਰਮ ਵਿੱਚ ਰਹਿ ਰਹੇ 38 ਪਰਿਵਾਰਾਂ ਨੂੰ ਬਰਤਨ ਵੰਡੇ ਗਏ ਤੇ ਪਹਿਲਾਂ ਵੀ ਲਗਾਤਾਰ ਜੰਮੂ ਕਸ਼ਮੀਰ ਵਿੱਚ 1984 ਤੋਂ ਲੈ ਕੇ ਅੱਜ ਤੱਕ ਸ਼ਹੀਦ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ।
ਅੱਜ ਪੂਜਯ ਸ਼੍ਰੀ ਮਹਾਰਾਜ ਰਾਮ ਸੁੰਦਰ ਦਾਸ ਜੀ ਮਹਾਰਾਜ ਦੇ ਆਦੇਸ਼ ਅਨੁਸਾਰ ਅਸੀਂ ਇਹ ਸਾਰਾ ਸਮਾਨ ਜਿਹੜਾ ਵੰਡਣ ਆਏ। ਉਹਨਾਂ ਦੀ ਹੀ ਆਗਿਆ ਸੀ ਕਿ ਗਰੀਬ ਆਦਮੀ ਜਿੱਥੇ ਵੀ ਦੇਖਦੇ ਹੋ ਥੋੜ੍ਹਾ ਕਮ ਸੇ ਕਮ ਸਮਾਨ ਵਗੈਰਾ ਉਹਨਾਂ ਨੂੰ ਦੇ ਕੇ ਆਓ। ਇਹਦੇ ਵਿੱਚ ਅਸੀਂ 5 ਗਲਾਸ, 5 ਥਾਲੀਆਂ ਨੇ, 5 ਚਮਚ ਹੈ, 5 ਕਟੋਰੀਆਂ ਨੇ, 50 ਰੁਪਏ ਨਗਦ ਵੀ ਨਾਲ ਵਿੱਚ ਹੈਗਾ। ਇਹ ਸਮਾਨ ਸਾਰਾ ਅਸੀਂ ਦੇਣ ਵਾਸਤੇ ਉਹਨਾਂ ਦੀ ਹੀ ਕਿਰਪਾ ਹੈ, ਉਹਨਾਂ ਦੇ ਵੱਲੋਂ ਹੀ ਦੇਣ ਆਏ ਹਾਂ।
ਹੋਰ ਕੀ ਕੀ ਕੰਮ ਕੀਤੇ ਜਾਂਦੇ ਆ ਸਮਾਜ ਭਲਾਈ ਦੇ?
ਸਮਾਜ ਭਲਾਈ ਦੇ ਤੇ ਆਪਾਂ ਜਿਸ ਤਰ੍ਹਾਂ ਸ਼ਹੀਦ ਪਰਿਵਾਰ ਫੰਡ 'ਚੋਂ ਚੱਲਦਾ ਹੈ, ਫਿਰ ਜੰਮੂ ਕਸ਼ਮੀਰ ਵੱਲ ਜਾਂਦਾ ਹੈ, ਉੱਧਰ ਚੱਲਦਾ ਹੈ, ਫਿਰ ਕਈ ਗਰੀਬ ਕੰਨਿਆ ਦਾ ਆਉਂਦਾ ਤਾਂ ਉਹਨਾਂ ਨੂੰ ਵੀ ਸਮਾਨ ਵਗੈਰਾ ਆਪਾਂ ਦਿੰਦੇ ਹਾਂ ਉੱਥੇ ਦਰਬਾਰ ਤੋਂ। ਇਹ ਕਾਫੀ ਕੰਮ ਹੁੰਦੇ ਰਹਿੰਦੇ ਆ, ਜਿਸ ਤਰ੍ਹਾਂ ਬੇਵਾ ਔਰਤਾਂ ਕਈ ਆਪਣੇ ਉਹ ਲਾਗੇ 'ਚ ਹੀ ਹੋ ਜਾਂਦੀ ਉਹਨੂੰ ਆਟਾ ਵਗੈਰਾ ਵੀ ਇਸ ਤਰ੍ਹਾਂ ਦੇ ਦਿੰਦੇ। ਇਹ ਸਾਰੇ ਕੰਮ
ਬਰਤਨਾਂ ਤੋਂ ਇਲਾਵਾ ਹੋਰ ਵੀ ਕੋਈ ਮੁਹੱਈਆ ਕਰਵਾਇਆ ਜਾਏਗਾ ਇਹਨਾਂ ਨੂੰ?
ਇਹਨਾਂ ਨੂੰ ਫਿਰ ਗਾਂਹ ਤੋਂ ਕੱਪੜੇ ਵਗੈਰਾ ਵੀ, ਰਾਸ਼ਨ ਵੀ ਦਿਆਂਗੇ ਆਪਾਂ, ਜਲਦੀ ਹੀ ਦਿਆਂਗੇ, ਕੱਪੜਾ ਵਗੈਰਾ ਵੀ ਨਾਲ ਦਿਆਂਗੇ। ਇਹਨਾਂ ਨੂੰ ਪੁੱਛ ਲਾਂਗੇ ਜੇ ਬਰਤਨ ਦੀ ਹੋਰ ਲੈਣਾ, ਬਰਤਨ ਵੀ ਦਿਆਂਗੇ, ਹੋਰ ਦੇ ਦਾਂਗੇ।
ਦੇਰ ਸ਼ਾਮ ਹਨੂੰਮਾਨ ਚੌਂਕ ਤੋਂ ਆਸਾਮ ਵਾੜਾ ਬਾਜ਼ਾਰ ਨੂੰ ਜਾਂਦੇ ਰੋਡ ਤੇ ਉਸ ਵੇਲੇ ਹੰਗਾਮਾ ਖੜਾ ਹੋ ਗਿਆ, ਜਦੋਂ ਬਾਜ਼ਾਰ ਦੇ ਦੁਕਾਨਦਾਰਾਂ ਨੇ ਬਾਜ਼ਾਰ ਵਿੱਚ ਖਰੀਦਦਾਰੀ ਕਰਨ ਆਈ ਇੱਕ ਔਰਤ ਦੀ ਸੋਨੇ ਦੀ ਚੈਨ ਉਤਾਰਦਿਆਂ ਦੋ ਨੌਜਵਾਨਾਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ। ਬਾਜ਼ਾਰ ਵਾਲਿਆਂ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ, ਜਿੱਥੇ PCR ਅਤੇ ਥਾਣਾ ਸਿਟੀ ਪੁਲਿਸ ਦੇ ਕਰਮਚਾਰੀਆਂ ਵੱਲੋਂ ਆ ਕੇ ਦੋਹਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਪੁਲਿਸ ਵੱਲੋਂ ਇਹਨਾਂ ਦਾ ਮੋਟਰਸਾਈਕਲ ਵੀ ਕਬਜ਼ੇ ਵਿੱਚ ਲੈ ਲਿਆ ਗਿਆ, ਜਿਸ ਦੇ ਅੱਗੇ ਪਿੱਛੇ ਕੋਈ ਨੰਬਰ ਨਹੀਂ ਸੀ। ਇਹਨਾਂ ਕਥਿਤ ਚੋਰਾਂ ਵਿੱਚ ਇੱਕ ਥਰਡ ਜੈਂਡਰ ਵੀ ਸ਼ਾਮਿਲ ਹੈ।
ਤੇ ਇਹਨਾਂ ਨੇ ਨਾ ਇੱਕਦਮ ਮੇਰੇ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ। ਉਹ ਚੇਨ ਮੇਰੀ ਟਾਈਟ ਸੀ ਜਾਂ ਤੇ ਇਹਨਾਂ ਦਾ ਹੱਥ ਨਹੀਂ ਪਿਆ, ਚੇਨ ਮੇਰੀ ਟੁੱਟ ਕੇ ਤੇ ਫਿਰ ਰਸ਼ ਸੀ ਜਿਹਦੀ ਵਜ੍ਹਾ ਨਾਲ ਨਾ ਤੇਜ਼ ਜਾ ਨਹੀਂ ਪਾਏ। ਮੈਂ ਨਾਲ ਹੀ ਚੀਕਾਂ ਮਾਰਨ ਲੱਗ ਗਈ ਕਿ ਫੜ ਲਓ, ਫੜ ਲਓ। ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਇਹਨਾਂ ਨੂੰ। ਤੇ ਉਹ ਇੱਕ ਜਿਹੜੇ ਪਿੱਛੇ ਲੇਡੀ ਬਣ ਕੇ ਬੈਠਾ ਸੀ ਮੁੰਡਾ, ਉਹਨੇ ਕੀ ਕੀਤਾ, ਇੱਥੋਂ ਇੱਟ ਫੜ ਲਈ, ਉਹ ਮਾਰਕੀਟ ਵਾਲਿਆਂ ਨੂੰ ਮਾਰਨ ਪੈ ਗਿਆ। ਤੇ ਚੇਨ ਮੇਰੀ ਨਾ ਥੱਲੇ ਨਾ ਕੋਈ ਹੱਥ ਨਹੀਂ ਪਿਆ, ਉਹ ਟੁੱਟ ਕੇ ਡਿੱਗ ਗਈ ਤੇ ਉਹ ਇੱਕ ਆਂਟੀ ਪਿੱਛੇ ਆਂਟੇ ਸੀ, ਉਹਨਾਂ ਨੇ ਮੇਰੀ ਚੇਨ ਫੜ ਲਈ। ਮੈਂ ਭਾਜੀ ਉਹ ਮਾਰਕੀਟ ਆਈ ਸੀ ਥੋੜਾ ਬਰਤਨਾਂ ਵਾਲੀ ਸ਼ੌਪ ਤੇ ਨਾ, ਮੈਂ ਤੇ ਮੇਰੀ ਦਰਾਣੀ ਸੀ, ਉਹ ਦੋ ਜਾਣੇ ਸੀ। ਹਾਂ, ਇੱਕ ਜੈਂਟ ਸੀ ਤੇ ਪਿੱਛੇ ਇੱਕ ਲੇਡੀ ਬਣ ਕੇ ਹੀ ਬੈਠਾ ਜੈਂਟ ਸੀ ਸ਼ਾਇਦ।
ਹਾਂਜੀ, ਚੇਨ ਮਿਲ ਗਈ ਮੇਰੀ।
ਦਿੱਤਾ ਜੀ ਕਿ ਦੋ ਚੋਰ ਮੋਟਰਸਾਈਕਲ ਤੇ ਚੈਨੀ ਲਾਂਦੇ ਫੜੇ ਆ ਰੰਗੇ ਹੱਥ। ਉਹਦੇ 'ਚ ਇੱਕ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ। ਉਹਨੇ ਬਾਬਿਆਂ ਦੇ ਨਾਂ ਤੇ ਕਲੰਕ ਲਾਤਾ ਜੀ ਕਿ ਆਉਣ ਵਾਲੇ ਟਾਈਮ 'ਚ ਹੁਣ ਲੋਕਾਂ ਨੂੰ ਬਾਬਿਆਂ ਕੋਲ ਵੀ ਜਿਹੜਾ ਅਲਰਟ ਰਹਿਣਾ ਪੈਣਾ ਕਿ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ।
ਕਿੱਦਾਂ ਦੇ ਚੋਰੀ, ਕੀ ਚੋਰੀ ਕਰਦੇ ਪਏ?
ਚੋਰ ਜੀ, ਮੈਂ ਮੈਡਮ ਇੱਕ ਬਾਜ਼ਾਰ 'ਚ ਜਾਣਦੇ, ਉਹਨਾਂ ਦੇ ਧੱਫਾ ਮਾਰ ਕੇ ਚੈਨੀ ਲਾ ਲਈ ਅੱਧੀ, ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਸ਼ ਸੀ, ਤਾਂ ਕਰਕੇ ਫੜੇ ਗਏ। ਉਹਨਾਂ ਮੋਟਰਸਾਈਕਲ ਆ, ਉਹ ਵੀ ਬਿਨਾਂ ਨੰਬਰ ਪਲੇਟ ਤੋਂ ਵੀ ਚੋਰੀ ਦਾ ਲੱਗਦਾ, ਤੇ ਬਾਜ਼ਾਰ ਵਾਲਿਆਂ ਥੋੜੀ ਜਿਹੀ ਉਹਨਾਂ ਦੀ ਕੀਤੀ ਆ ਜਿਹੜਾ ਸੇਵਾ ਪਾਣੀ ਬਾਈ, ਪੁਲਿਸ ਬੁਲਾ ਕੇ ਤੇ ਉਹਨਾਂ ਦੇ ਹੱਥ ਕਰਦੇ ਆ ਪੁਲਿਸ ਨੇ। ਹੁਣ ਪੁਲਿਸ ਪਕਾਏਗੀ ਆਪਣਾ ਕਿ ਕਿੱਥੇ ਕਿੱਥੇ ਚੋਰੀਆਂ ਕੀਤੀਆਂ।
ਲੁੱਟਾਂ ਖੋਹਾਂ ਦੀਆਂ ਬਹੁਤ ਘਟਨਾਵਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਲੋਕਾਂ ਨੂੰ ਅਵੇਅਰ ਰਹਿਣਾ ਪੈਣਾ ਕਿ ਦਿਨ ਤਿਉਹਾਰ ਆਉਣ ਡੇ ਆ, ਆਪਣੀ ਰੱਖਿਆ ਆਪ ਕਰਨੀ ਪੈਣੀ ਜੇ, ਨਹੀਂ ਤਾਂ ਆਉਣ ਵਾਲੇ ਟਾਈਮ 'ਚ ਹੋਰ ਵੀ ਟਾਈਮ ਮਾੜਾ ਆ ਸਕਦਾ ਜੇ। ਤੇ ਸਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਅਲਰਟ ਰਹੋ। ਬਾਕੀ ਦੁਕਾਨਦਾਰ ਤੇ ਜਿਹੜੇ ਆ ਹਰ ਟਾਈਮ ਤਿਆਰ ਹੀ ਰਹਿੰਦੇ ਨੇ ਇਹੋ ਜਿਹੇ ਕੰਮ ਜਿਹੜੇ ਚੋਰ ਚਾਰ ਫੜਨ ਵਾਸਤੇ।
ਸਾਨੂੰ ਟੈਲੀਫੋਨ ਆਇਆ, ਅਸੀਂ ਮੌਕੇ ਤੇ ਪਹੁੰਚੇ ਆ, ਬੰਦੇ ਫੜ ਲਏ ਆ, ਥਾਣੇ ਲੈ ਗਏ ਆ, ਵੈਰੀਫਾਈ ਕਰਕੇ ਜਾਂਚ ਕਰ ਰਹੇ ਆ ਜੀ।
ਕੀ ਕਰਦੇ ਪਏ ਸੀ?
ਇਹ ਹੈ ਕਿ ਚੈਨ ਲਾਈ ਹੈ ਲੇਡੀ ਦੀ ਇਹਨਾਂ ਨੇ, ਤੇ ਸਾਨੂੰ ਮੌਕੇ ਤੇ ਟੈਲੀਫੋਨ ਆਇਆ ਤੇ ਪਬਲਿਕ ਨੇ ਬਹੁਤ ਸਾਥ, ਪਬਲਿਕ ਨੇ ਬੰਦੇ ਫੜ ਲਏ ਨੇ ਤੇ ਥਾਣੇ ਭੇਜ ਦਿੱਤੇ ਨੇ। ਤੇ ਪਹਿਚਾਣ ਹੋ ਗਈ, ਇੱਕ ਬਾਬਾ ਆ ਤੇ ਇੱਕ ਬੰਦਾ ਨਾਲ।
ਪਹਿਚਾਣ ਹੋਈ ਹੈ ਕੋਈ ਇਹਨਾਂ ਦੀ?
ਮੋਹਾਲੀ ਪੁਲਿਸ ਵੱਲੋਂ ਇੰਟਰਨੈਸ਼ਨਲ ਲਗਜ਼ਰੀ ਕਾਰ ਚੋਰ ਗਿਰੋਹ ਦੇ ਦੋ ਮੈਂਬਰ ਚੋਰੀ ਦੀਆਂ ਕੀਤੀਆਂ ਹੋਈਆਂ ਨੌ ਲਗਜ਼ਰੀ ਕਾਰਾਂ ਸਮੇਤ ਕਾਬੂ ਕੀਤੇ ਗਏ, ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਐਸਐਸਪੀ ਮੋਹਾਲੀ ਡਾਕਟਰ ਸੰਦੀਪ ਗਰਗ ਨੇ ਦੱਸਿਆ ਹੈ ਕਿ ਇੱਕ ਮੁਕੱਦਮੇ ਦੀ ਤਫਤੀਸ਼ ਪਹਿਲਾਂ ਰਮੇਸ਼ ਵਾਸੀ ਰੋਹਤਕ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਨੇ ਪੁੱਛਗਿੱਛ ਦੌਰਾਨ ਗਿਰੋਹ ਦੇ ਸਰਗਨਾ ਅਮਿਤ ਵਾਸੀ ਰੋਹਤਕ ਦਾ ਨਾਮ ਦੱਸਿਆ, ਜੋ ਕਿ ਵਿਦੇਸ਼ ਭੇਜਣ ਦੀ ਫਿਰਾਕ ਵਿੱਚ ਸੀ ਅਤੇ ਸਪੈਸ਼ਲ ਸੈੱਲ ਵੱਲੋਂ ਉਸ ਨੂੰ ਅੰਤਰਰਾਸ਼ਟਰੀ ਏਅਰਪੋਰਟ ਦਿੱਲੀ ਤੋਂ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ।
ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈਗੀ ਹੈ, ਇਹ ਇੱਕ ਕਾਰ ਚੋਰ ਗਿਰੋਹ ਦੇ ਰਿਗਾਰਡਿੰਗ ਹੈ, ਜਿਹੜਾ ਕਿ ਕਰੀਬ ਪਿਛਲੇ 14-15 ਸਾਲ ਤੋਂ ਐਕਟਿਵ ਸੀਗਾ। ਇਹ ਇੰਟਰਨੈਸ਼ਨਲ ਜਿਹੜੀ ਲਗਜ਼ਰੀ ਕਾਰਸ ਹੈਗੀ ਹੈ, ਮੈਜੋਰਟੀ ਇਹਨਾਂ ਦਾ ਟਾਰਗੇਟ ਹੁੰਦਾ ਸੀ ਲਗਜ਼ਰੀ ਕਾਰਸ ਜਿਹੜੀਆਂ ਸੀ ਉਹਨੂੰ ਚੋਰੀ ਕਰਦੇ ਸੀਗੇ। ਇਹ ਬਿਲਕੁਲ ਇੱਕ ਇੰਟਰਨੈਸ਼ਨਲ ਲੈਵਲ ਤੇ ਨੈਟਵਰਕ ਜਿਹੜਾ ਬਣਿਆ ਹੋਇਆ ਇਹਨਾਂ ਦਾ। ਇਹ 'ਚ ਜਿਹੜੇ ਇਹਦਾ ਮਾਸਟਰਮਾਈਂਡ ਅਮਿਤ ਪੁੱਤਰ ਕਰਨ ਸਿੰਘ ਜਿਹੜਾ ਹੈਗਾ, ਇਹ ਰਹਿਣ ਵਾਲਾ ਰੋਹਤਕ ਹਰਿਆਣਾ ਦਾ ਹੈ। ਉਹਨੂੰ ਮੋਹਾਲੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਨਾਲ ਉਹਦਾ ਇੱਕ ਸਾਥੀ ਹੈ ਰਮੇਸ਼, ਇਹ ਵੀ ਰੋਹਤਕ ਹਰਿਆਣਾ ਦਾ ਰਹਿਣ ਵਾਲਾ, ਇਹਨੂੰ ਵੀ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਇਹ ਕਾਰ ਇੱਕ ਚੋਰੀ ਦੀ ਕਾਰ ਜਿਹੜੀ ਸੀਗੀ, ਉਹਨੂੰ ਸੇਲ ਕਰਨ ਆਏ ਸੀਗੇ ਇੱਥੇ ਮੋਹਾਲੀ ਦੇ ਵਿੱਚ। ਜਿਹੜਾ ਪਰਚੇਜ਼ਰ ਸੀਗਾ ਉਹਨੂੰ ਸ਼ੱਕ ਹੋਇਆ, ਜਿਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਤੇ ਜਿਹਦੇ ਬੇਸਿਸ ਤੇ ਅਸੀਂ ਸਾਰੀ ਇਹ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ ਤੇ ਇਨਵੈਸਟੀਗੇਸ਼ਨ 'ਚ ਅੱਗੇ ਚੱਲਦੇ ਚੱਲਦੇ ਬਹੁਤ ਵੱਡਾ ਇੱਕ ਜਿਹੜਾ ਗਿਰੋਹ ਹੈ ਟਰੇਸ ਹੋਇਆ। ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗੇ ਕਿ ਇਹ ਜਿਹੜੀ ਕੋਈ ਟੋਟਲ ਲਾਸ ਗੱਡੀ ਹੁੰਦੀ ਸੀ ਐਕਸੀਡੈਂਟ ਦੇ ਵਿੱਚ, ਉਹਨੂੰ ਖਰੀਦ ਲੈਂਦੇ ਸੀਗੇ। ਉਹਨੂੰ ਖਰੀਦ ਕੇ ਉਹਦੇ ਜਿਹੜੇ ਵੀ ਕ੍ਰੈਡੈਂਸ਼ੀਅਲ ਸੀਗੇ, ਉਹਦਾ ਗੱਡੀ ਦਾ number, chassis number, engine number, ਉਹ ਸੇਮ ਮਾਡਲ ਦੀ ਚੋਰੀ ਦੀ ਗੱਡੀ ਦੇ ਉੱਤੇ ਲਗਾ ਲੈਂਦੇ ਸੀਗੇ। ਉਹ ਲਗਾਉਣ ਤੋਂ ਬਾਅਦ ਫਿਰ ਉਹ ਜਾਂ ਤਾਂ ਸਿੱਧੇ ਤੌਰ ਤੇ ਮੋਸਟਲੀ ਨਾਰਥ ਈਸਟਰਨ ਸਟੇਟਸ ਵੇਚਦੇ ਸੀਗੇ, ਨਾਰਥ ਈਸਟਰਨ ਸਟੇਟਸ ਦੇ ਵੇਚਦੇ ਸੀਗੇ, ਜਾਂ ਫਿਰ ਉਹਦੀ ਐਨਓਸੀ ਕਟਾ ਕੇ ਉਹ ਤੋਂ ਬਾਅਦ ਨਾਰਥ ਈਸਟ ਸਟੇਟ 'ਤੇ ਵੇਚਦੇ ਸੀਗੇ। ਸਾਡੇ ਇਹ ਵੀ ਧਿਆਨ 'ਚ ਆਇਆ ਕਿ ਇਹ ਗੱਡੀਆਂ ਨਾਰਥ ਈਸਟ ਸਟੇਟ ਤੋਂ ਵੀ ਅੱਗੇ ਕਈ ਵਾਰੀ ਮਿਆਂਮਾਰ ਵਗੈਰਾ ਵਾਲੇ ਪਾਸੇ ਵੀ, ਮਤਲਬ ਕ੍ਰਾਸ ਬਾਰਡਰ ਵੀ ਇਹ ਗੱਡੀਆਂ ਜਿਹੜੀਆਂ ਹੈਗੀਆਂ ਵੇਚੀਆਂ ਜਾਂਦੀਆਂ ਸੀ।
ਹੁਣ ਤੱਕ ਦੀ ਸਾਡੀ ਪੁੱਛਗਿੱਛ ਦੇ ਦੌਰਾਨ ਕਰੀਬ 400 ਤੋਂ ਵੱਧ ਗੱਡੀਆਂ ਪਿਛਲੇ 10 ਤੋਂ 15 ਸਾਲਾਂ ਦੇ ਵਿੱਚ ਇਹਨਾਂ ਨੇ ਚੋਰੀ ਕਰਕੇ ਨਾਰਥ ਈਸਟ ਜਾਂ ਕ੍ਰਾਸ ਬਾਰਡਰ ਜਿਹੜੀਆਂ ਹੈਗੀਆਂ ਭੇਜੀਆਂ ਨੇ। ਸਾਨੂੰ ਇਹਨਾਂ ਦੇ ਵਿੱਚੋਂ ਕਰੀਬ 77 ਗੱਡੀਆਂ ਇਸ ਟਾਈਮ ਤੇ ਆਲਰੇਡੀ ਆਇਡੈਂਟੀਫਾਈ ਹੋ ਚੁੱਕੀਆਂ, ਜਿਨ੍ਹਾਂ ਦੀ ਰਿਕਵਰੀ ਇਸ ਟਾਈਮ ਤੇ ਚੱਲ ਰਹੀ ਹੈ। ਉਹਨਾਂ ਚੋਂ 9 ਲਗਜ਼ਰੀ ਗੱਡੀਆਂ ਜਿਹੜੀਆਂ ਰਿਕਵਰ ਹੋਈਆਂ ਨੇ, ਉਹ ਸਾਡੇ ਕੋਲ ਇੱਥੇ ਹੁਣ ਇਸ ਟਾਈਮ ਤੇ ਆਲਰੇਡੀ ਰਿਕਵਰ ਹੋ ਚੁੱਕੀਆਂ ਨੇ। ਉਹਦੇ ਵਿੱਚ 5 ਫੋਰਚੂਨਰ ਕਾਰ, 2 ਇਨੋਵਾ ਕ੍ਰਿਸਟਾ, ਇੱਕ ਕਰੇਟਾ ਤੇ ਇੱਕ ਬ੍ਰਿਜ਼ਾ ਜਿਹੜੀ ਕਾਰ ਹੈ, ਉਹ ਆਲਰੇਡੀ ਰਿਕਵਰਡ ਹੈ। ਇਹ 'ਚ ਜਿਹੜੇ ਦੋ ਬੰਦੇ ਫੜੇ ਗਏ ਨੇ, ਇਹਨਾਂ ਦੇ ਉੱਤੇ ਪਹਿਲਾਂ ਹੀ 20 20 25 25 ਮੁਕੱਦਮੇ ਦਰਜ ਹੈ। ਤਾਂ ਇਹਨਾਂ ਦਾ ਕ੍ਰਿਮੀਨਲ ਬੜਾ ਮੇਜਰ ਬੈਕਗ੍ਰਾਉਂਡ ਹੈ ਤੇ ਵੱਖ-ਵੱਖ ਸਟੇਟਸ ਦੇ ਵਿੱਚ ਇਹ ਮੁਕੱਦਮੇ ਦਰਜ ਹੈ। ਜਿਹੜਾ ਇਹ ਅਮਿਤ ਹੈ, ਇਹਨੂੰ ਇੰਟਰਨੈਸ਼ਨਲ ਏਅਰਪੋਰਟ ਤੋਂ, ਉੱਥੋਂ ਅਸੀਂ ਟੀਮ ਆਪਣੀ ਲਾਈ ਹੋਈ ਸੀ, ਉੱਥੋਂ ਏਅਰਪੋਰਟ ਤੋਂ ਅਰੈਸਟ ਕੀਤਾ ਗਿਆ ਇਹਨੂੰ ਤੇ ਇਹ ਫਰਦਰ ਸਾਰਾ ਜਿਹੜਾ ਗਿਰੋਹ ਹੈ, ਉਹ ਤੋਂ ਪਰਦਾਫਾਸ਼ ਇਹਦੇ ਵਿੱਚੋਂ ਹੋਇਆ। ਇਹਦੇ ਵਿੱਚ ਇੱਕ ਹੋਰ ਬੰਦਾ ਇਨਵੋਲਵਡ ਹੈ, ਖਿਹੋਤੋ ਅਚੋਮੀ ਨਾਮ ਦਾ ਬੰਦਾ ਹੈ। ਇਹ ਨਾਗਾਲੈਂਡ ਦੀਮਾਪੁਰ ਦਾ ਰਹਿਣ ਵਾਲਾ ਹੈ, ਜਿਹੜਾ ਉੱਥੇ ਸਾਰੇ ਨਾਰਥ ਈਸਟ ਨੈਟਵਰਕ ਨੂੰ ਮੈਨੇਜ ਕਰਦਾ ਹੈ। ਇਹਦਾ ਹੀ ਇਹ ਅੱਗੇ ਜਿਹੜਾ ਚੋਰੀ ਕਰਨ ਵਾਲਾ ਇਹਦਾ ਜਿਹੜਾ ਵਿੰਗ ਸੀਗਾ, ਉਹ 'ਚ ਇਹ ਅਮਿਤ ਜਿਹੜਾ ਹੈਗਾ ਉਹਨੂੰ ਮੈਨੇਜ ਕਰਦਾ ਸੀਗਾ ਤੇ ਪੂਰੇ ਇੰਡੀਆ ਦੇ ਵਿੱਚੋਂ ਹੀ ਇਹ ਕਾਰਾਂ ਜਿਹੜੀਆਂ ਚੋਰੀ ਹੋਈਆਂ, ਜਿਹੜੀਆਂ ਅੱਗੇ ਜਾ ਕੇ ਉੱਥੇ ਨਾਰਥ ਈਸਟ ਸਪਲਾਈ ਕਰਦੇ ਸੀਗੇ। ਇਹ ਜਿਹੜੇ ਸਾਨੂੰ ਉਹ ਵੀ ਆਇਡੈਂਟੀਫਾਈ ਹੋ ਗਏ ਨੇ। ਇਹਦੇ ਵਿੱਚ ਜਿਹੜੇ ਗੱਡੀ ਨੰਬਰ, ਚੈਸੀਜ਼, ਜਿਹੜਾ ਚੈਸੀ ਨੰਬਰ ਜਾਂ ਇੰਜਨ ਨੰਬਰ ਜਿਹੜੇ ਪੰਚ ਕਰਦੇ ਸੀ, ਉਹ ਵੀ ਸਾਡੇ ਆਇਡੈਂਟੀਫਾਈਡ ਨੇ। ਉਹਨਾਂ ਨੂੰ ਵੀ ਅਸੀਂ ਕੇਸ ਨੋਮੀਨੇਟ ਕਰ ਰਹੇ ਹਾਂ। ਮੈਂ ਹਜੇ ਡਿਟੇਲ ਸ਼ੇਅਰ ਨਹੀਂ ਕਰ ਰਿਹਾ ਕਿਉਂਕਿ ਸਾਡਾ ਆਨਗੋਇੰਗ ਆਪਰੇਸ਼ਨ ਹੋ ਰਿਹਾ।
ਪੰਜਾਬ ਭਰ ਵਿੱਚ ਜਿੱਥੇ ਚੋਰੀ ਦੇ ਮਾਮਲੇ ਆਏ ਦਿਨ ਸਾਹਮਣੇ ਆਉਂਦੇ ਹਨ, ਉੱਥੇ ਹੀ ਪਟਿਆਲਾ ਸ਼ਹਿਰ ਵਿੱਚ ਪੈਂਦੇ ਜੋੜੀਆਂ ਭੱਠੀਆਂ ਵਿਖੇ ਇੱਕ ਸ਼ੋਰੂਮ ਵਿੱਚ ਚੋਰਾਂ ਵੱਲੋਂ ਸਵੇਰੇ 4 ਵਜੇ ਸ਼ਟਰ ਤੋੜ ਕੇ ਲੱਖਾਂ ਰੁਪਏ ਦੀ ਚੋਰੀ ਕੀਤੀ ਗਈ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਵਿਪਨ ਗਰਗ ਹੈ ਜੀ।
ਹਾਂ ਦੇਖੋ, ਕੀ ਹੋਇਆ ਇੱਥੇ?
ਸਾਡੇ ਨਾ ਉਰੇ ਥੋੜ੍ਹੀ ਰਿਪੇਅਰ ਚੱਲ ਰਹੀ ਸੀ ਜੀ, ਤਾਂ ਮਿਸਤਰੀ ਸਵੇਰੇ ਆਏ ਤੇ ਤਾਂ ਮੁੰਡੇ ਨੇ ਦੁਕਾਨ ਪਿੱਛੋਂ ਦੀ ਖੋਲ੍ਹੀ ਤਾਂ ਦੇਖਿਆ ਕਿ ਅੰਦਰ ਆਇਆ ਤਾਂ ਸਾਰੇ ਮੋਬਾਈਲ ਮੋਬੂਲ ਦੇ ਡੱਬੇ ਖੁੱਲ੍ਹੇ ਹੋਏ ਤੇ ਉਹਨੇ ਮੈਨੂੰ ਫੋਨ ਕੀਤਾ, ਤਾਂ ਫਿਰ ਮੈਂ 9:30 ਵਜੇ ਫੋਨ ਕੀਤਾ। ਫਿਰ ਮੈਂ 9:45 ਵਜੇ ਮੈਂ ਆਪਣੇ ਬੇਟੇ ਨਾਲ ਉਰੇ ਆਇਆ, ਤਾਂ ਬੇਟੇ ਨਾਲ ਉਰੇ ਆਇਆ ਤਾਂ ਅੰਦਰ ਆ ਕੇ ਦੇਖਿਆ ਸਾਰੇ ਮੋਬਾਈਲ ਵਗੈਰਾ ਖੁੱਲ੍ਹੇ ਹੋਏ ਹੈ, ਸ਼ਟਰ ਮੂਹਰੇ ਦੀ ਚੱਕਿਆ ਪਿਆ ਤਾ। ਫਿਰ ਜਾ ਕੇ ਮੈਂ ਥਾਣੇ ਕੰਪਲੇਂਟ ਲਿਖਾਈ ਕੋਤਵਾਲੀ 'ਚ, ਤਾਂ ਸਾਹਿਬ ਆ ਗਏ ਕੋਈ ਨਹੀਂ ਉਹ
ਕਿੰਨੇ ਕੁ ਦੀ ਚੋਰੀ ਲੱਗਦੀ ਹੈ ਜੀ ਹੋਈ ਹੈ ਜੀ?
ਦੇਖੋ, ਹਾਲੇ ਕੋਈ ਇਸ ਹਿਸਾਬ ਲਿਆ ਕਿ ਤੁਹਾਨੂੰ ਮਨਾ ਕੀਤਾ, ਹਾਲੇ ਹੱਥ ਨਹੀਂ ਲਾਉਣਾ, ਲੇਕਿਨ ਜੋ ਹੱਥ ਲੱਗ ਰਿਹਾ ਡੱਬੇ 60 ਕੁ ਫੋਨਾਂ ਕੇ ਡੱਬੇ ਲੱਗ ਰਹੇ ਆ ਜੀ। ਤਾਂ ਇਸ ਹਿਸਾਬ ਨਾਲ ਅਪਰੋਕਸੀਮੇਟ 12 ਕੁ ਲੱਖ ਰੁਪਏ ਚੋਰੀ ਔਰ 50-60 ਹਜ਼ਾਰ ਰੁਪਏ ਕੈਸ਼ ਜੀ।
ਠੀਕ ਸਰ, ਦੱਸ ਦਿਓ ਜੀ ਜਿਹੜੀ ਆ ਵਾਰਦਾਤ ਹੋਈ।
ਹਾਂਜੀ, ਸਾਨੂੰ ਅੱਜ ਇੰਟੀਮੇਸ਼ਨ ਮਿਲੀ ਸੀ ਸਵੇਰੇ, ਵਿਪਨ ਗਰਗ ਜੀ ਦੀ ਇਲੈਕਟ੍ਰੋਨਿਕਸ ਦੀ ਦੁਕਾਨ ਆ ਜੌੜੀਆਂ ਭੱਠੀਆਂ ਤੇ, ਜੋ ਅਸੀਂ ਮੌਕੇ ਤੇ ਪਹੁੰਚੇ, ਇੱਥੇ ਵੈਰੀਫਾਈ ਕਰ ਰਹੇ ਹਾਂ। ਇੱਥੇ ਦੇਖਣ ਨੂੰ ਲੱਗਦਾ ਜਿਵੇਂ 60-70 ਮੋਬਾਈਲ ਚੋਰੀ ਹੋਏ ਨੇ ਤੇ ਕੁਝ ਕੈਸ਼ ਇਹਨਾਂ ਦਾ ਗੱਲੇ ਦੇ ਵਿੱਚੋਂ ਗਿਆ ਤੇ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ, ਅੱਗੇ ਇਹਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ।
ਸਿਟੀ ਜ਼ੀਰਾ ਪੁਲਿਸ ਵੱਲੋਂ ਨਾਕੇ ਦੌਰਾਨ ਇੱਕ ਵਿਅਕਤੀ ਨੂੰ 50 ਬੋਤਲਾਂ ਨਾਜਾਇਜ਼ ਸ਼ਰਾਬ ਸਮੇਤ ਗ੍ਰਿਫਤਾਰ ਕੀਤਾ ਗਿਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਜੀਰਾ ਦੇ ਐਸਐਚਓ ਇੰਸਪੈਕਟਰ ਕਵਲਜੀਤ ਰਾਏ ਨੇ ਦੱਸਿਆ ਕਿ ਮਾਣਯੋਗ ਐਸਐਸਪੀ ਫਿਰੋਜ਼ਪੁਰ ਮੈਡਮ ਸੋਮੀਆ ਮਿਸ਼ਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਥਾਣਾ ਸਿਟੀ ਜੀਰਾ ਪੁਲਿਸ ਵੱਲੋਂ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਹੈ, ਜਿਸ ਦੇ ਚੱਲਦੇ ਆਏ ਦਿਨ ਹੀ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਖਿਲਾਫ ਕਾਰਵਾਈ ਵੀ ਕੀਤੀ ਜਾ ਰਹੀ ਹੈ। ਇਸੇ ਲੜੀ ਦੇ ਤਹਿਤ ਉਹਨਾਂ ਵੱਲੋਂ ਇੱਕ ਵਿਅਕਤੀ ਨੂੰ 50 ਬੋਤਲਾਂ ਨਾਜਾਇਜ਼ ਸ਼ਰਾਬ ਸਣੇ ਕਾਬੂ ਕਰਕੇ ਉਸ ਦੇ ਖਿਲਾਫ ਥਾਣਾ ਸਿਟੀ ਜ਼ੀਰਾ ਵਿਖੇ ਮਾਮਲਾ ਦਰਜ ਕੀਤਾ ਗਿਆ।
ਨਸ਼ਾ ਵਿਰੁੱਧ ਜੀ ਅਸੀਂ ਵੱਖ-ਵੱਖ ਤਰ੍ਹਾਂ ਦੇ ਸਾਡੇ ਕੈਸ਼ ਆਪਰੇਸ਼ਨ, ਨਾਕੇ ਲਾਗੇ ਚੈੱਕ ਕੀਤੀ ਜਾਂਦੀ ਆ, ਹਰ ਤਰ੍ਹਾਂ ਦੇ ਵੱਖਰੇ ਵੱਖਰੇ ਤਰ੍ਹਾਂ ਸਵੇਰੇ ਰੇਡ ਕੀਤੇ ਜਾਂਦੇ ਆ। ਐਸਐਸਪੀ ਸਾਹਿਬ ਫਿਰੋਜ਼ਪੁਰ ਵੱਲੋਂ, ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ। ਇਸ ਦੌਰਾਨ ਜਿਹੜੀ ਕਿ ਅਸੀਂ ਸੁਨੀਲ ਕੁਮਾਰ son of Sadiq, ਜਿਹਦੇ ਕੋਲ ਜਿਹੜੀ 50 ਬੋਤਲਾਂ ਨਜਾਇਜ਼ ਸ਼ਰਾਬ ਜਿਹੜੀ ਬਰਾਮਦ ਹੋਈ ਤੇ FIR ਹੋ ਗਈ ਜੀ, FIR number 57। Arrest ਕਰ ਲਿਆ ਜੀ, ਬਾਕੀ ਇਹਨੂੰ ਕੋਰਟ 'ਚ ਖੜਾਂਗੇ।
ਰਿਮਟ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਵਿਖੇ ਬਿਲਡਿੰਗ ਨੂੰ ਬਿਨਾਂ ਖਾਲੀ ਕਰਵਾਏ ਪ੍ਰਬੰਧਕਾਂ ਵੱਲੋਂ ਉੱਥੇ ਉਸਾਰੀ ਦਾ ਕੰਮ ਕਰਵਾਇਆ ਜਾ ਰਿਹਾ ਸੀ, ਜਿਸ ਦੌਰਾਨ ਭਾਰੀ ਪਲੇਟਾਂ, ਟਾਈਲਾਂ ਯੂਨੀਵਰਸਿਟੀ ਵਿੱਚ ਲਾਇਬ੍ਰੇਰੀਅਨ ਵਜੋਂ ਕੰਮ ਕਰਦੀ ਇੱਕ ਲੜਕੀ ਅਮਨਦੀਪ ਕੌਰ ਡਿੱਗ ਪਈ, ਜਿਸ ਕਾਰਨ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਯੂਨੀਵਰਸਿਟੀ ਦੇ ਮਾਲਕਾਂ ਪ੍ਰਬੰਧਕਾਂ ਵਿਰੁੱਧ ਸਖਤ ਕਾਰਵਾਈ ਕੀਤੇ ਜਾਣ ਦੀ ਮੰਗ ਨੂੰ ਲੈ ਕੇ ਥਾਣਾ ਸਰਹੰਦ ਵਿਖੇ ਇਕੱਠੇ ਹੋਏ ਰੋਸ ਪ੍ਰਗਟਾ ਰਹੇ ਰਿਸ਼ਤੇਦਾਰਾਂ ਨੇ ਦੋਸ਼ ਲਗਾਉਂਦੇ ਹੋਏ ਕਿਹਾ ਹੈ ਕਿ ਰਿਮਟ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਪੈਸੇ ਦੀ ਧੌਂਸ ਦਿਖਾ ਕੇ ਮਾਮਲੇ ਨੂੰ ਦਬਾਉਣਾ ਚਾਹੁੰਦੇ ਹਨ, ਜਦੋਂ ਕਿ ਉਹਨਾਂ ਦੀ ਲੜਕੀ ਦੀ ਮੌਤ ਲਈ ਕ੍ਰੇਨ ਆਪਰੇਟਰ ਨਹੀਂ, ਯੂਨੀਵਰਸਿਟੀ ਦੇ ਮਾਲਕ ਪ੍ਰਬੰਧਕ ਜ਼ਿੰਮੇਵਾਰ ਹਨ।
ਤੇ ਮੈਨੂੰ ਭੈਣ ਦੀ ਕਾਲ ਗਈ, ਕਹਿੰਦੀ ਮੈਨੂੰ ਰਿਮਟ ਦੇ ਵਿੱਚੋਂ ਕਾਲ ਆਈ ਸੀਗੀ ਵੀ ਅਮਨ ਦੇ ਸੱਟ ਲੱਗੀ ਪੈਰ 'ਤੇ ਥੋੜ੍ਹੀ ਜਿਹੀ। ਅਤੇ ਜਦੇ ਮੈਂ ਉਹਨੇ ਪੈਰੀ ਭੱਜਿਆ ਜੀ, ਠੀਕ ਹੈ ਜੀ। ਮੈਂ ਜਦੇ ਗੱਡੀ ਲੈ ਕੇ ਇੱਥੇ ਪਹੁੰਚਿਆ, ਜਦ ਆ ਕੇ ਮੈਂ ਮਿਲਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਵੀ ਦਿਖਾਓ ਕੁੜੀ ਕਿੱਥੇ ਆ, ਅਤੇ ਉਹਨਾਂ ਨੇ ਮਿਲਣ ਸਾਨੂੰ ਦਿੱਤਾ ਨਹੀਂ ਗਾ ਜੀ। ਕਹਿੰਦੇ ਇੱਕ ਮਿੰਟ ਖੜ੍ਹ ਜਾਓ ਬਸ ਬਾਹਰ, ਕੋਈ ਨਾ ਮਿਲਾਉਂਦੇ ਹਾਂ। ਅਤੇ ਫਿਰ ਸਾਡੇ ਹੋਰ ਰਿਸ਼ਤੇਦਾਰ ਕਾਫੀ ਆ ਗਏ ਜੀ, ਕਿਸੇ ਨੂੰ ਸਾਨੂੰ ਮਿਲਣ ਨਹੀਂ ਦਿੱਤਾ ਗਿਆ ਕੁੜੀ ਨੂੰ ਜੀ। ਅਤੇ ਸਾਨੂੰ ਕਹਿੰਦੇ ਵੀ ਥੋੜ੍ਹੀ ਤੋਂ ਬਹੁਤੀ ਉਹ ਸੱਟ ਲੱਗੀ ਹੋਈ ਆ। ਅਤੇ ਉਹ ਤੋਂ ਬਾਅਦ ਤੁਸੀਂ ਇਹ ਲਾ ਲਓ ਵੀ 3 ਘੰਟੇ ਜੀ ਇਹ ਟਰੀਟਮੈਂਟ ਉੱਥੇ ਹੀ ਕਰੀ ਗਏ ਨੇ ਰਿਮਟ ਵਾਲੇ। ਇਹਨਾਂ ਦਾ ਰਿਸਰਚ ਕੇਂਦਰ ਆ ਉਹ, ਠੀਕ ਆ ਜੀ, ਕੋਈ ਬੜਾ ਹੋਸਪਿਟਲ ਨਹੀਂ ਗਾ ਅੰਦਰ। ਅਤੇ ਜਦੋਂ ਤੁਸੀਂ ਕਾਲਜ ਵਾਲਿਆਂ ਦੀ ਇਹ ਆ ਜੀ, ਦੇਖੋ ਨਲਾਇਕੀ ਕਿੱਡੀ ਬੜੀ ਆ। ਤੁਸੀਂ ਇਹ ਦੇਖੋ ਵੀ ਕਿੱਡਾ ਬੜਾ ਹਾਦਸਾ ਹੋ ਚੁੱਕਿਆ। ਤੁਸੀਂ ਜਦੇ ਚਲੋ ਮੰਨਦੇ ਆਪਾਂ ਵੀ ਫਸਟ ਏਡ ਦਿੰਦੇ, ਫਸਟ ਏਡ ਨੂੰ 3 ਘੰਟੇ ਥੋੜ੍ਹਾ ਲੱਗਦੇ ਹੁੰਦੇ ਨੇ। ਫਟਾਫਟ ਤੁਸੀਂ ਅੱਗੇ ਰੈਫਰ ਕਰੋ, ਸਰਹੰਦ ਹੋਸਪਿਟਲ ਦੇ ਵਿੱਚ ਲੈ ਆਉਂਦੇ ਬੜੇ 'ਚ ਕਿਸੇ 'ਚ, ਠੀਕ ਹੈ ਜੀ। ਫਿਰ ਐਂਡ 'ਤੇ ਜੀ 3 ਘੰਟਿਆਂ ਬਾਅਦ ਕਹਿੰਦੇ ਜੀ PGI refer ਕਰਤਾ ਤੁਹਾਨੂੰ। ਅਤੇ ਜਦੇ ਫਿਰ ਐਂਬੂਲੈਂਸ ਆ ਗਈ ਜੀ। ਐਂਬੂਲੈਂਸ ਦੇ ਵਿੱਚ ਅਸੀਂ ਕਿਹਾ ਵੀ ਚੱਲ ਆਪਣਾ ਬੰਦਾ ਬਿਠਾ ਦਈਏ ਇੱਕ, ਕਿਉਂਕਿ ਦਿਲ ਨਹੀਂ ਖੜ੍ਹਦਾ ਹੁੰਦਾ ਜੀ। ਐਂਬੂਲੈਂਸ ਦੇ ਵਿੱਚ ਅਸੀਂ ਆਪਦਾ ਇੱਕ ਬੰਦਾ ਬਿਠਾਉਂਦੇ ਸੀਗੇ, ਘਰ ਦਾ ਮੈਂਬਰ ਜੀ। ਉਹਨਾਂ ਨੇ ਬੈਠਣ ਨਹੀਂ ਦਿੱਤਾ ਜੀ, ਕਹਿੰਦੇ ਵੀ ਇਹ ਆਪਦੇ ਬੰਦੇ ਵੀ ਇਹ ਹੋਸਪਿਟਲ ਵਾਲੇ ਜਾਣਗੇ ਜਿਹੜੇ ਇੱਥੇ ਆਪਣੇ ਰਿਮਟ ਦੇ ਵਿੱਚ ਸੀਗੇ। ਅਤੇ ਫਿਰ ਅਸੀਂ ਪਿੱਛੇ ਐਂਬੂਲੈਂਸ ਦੇ ਗੱਡੀ ਲਾ ਕੇ ਰੱਖੀ ਉਨੀ ਦੇਰ। ਅਸੀਂ ਰਸਤੇ 'ਚ ਕਾਲ ਕਰਦੇ ਰਹੇ ਉਹਨਾਂ ਨੂੰ ਵੀ ਕਿਵੇਂ ਆ ਕੁੜੀ, ਠੀਕ ਹੈ ਜੀ? ਸਾਨੂੰ ਕਹਿੰਦੇ ਰਹੇ ਜੀ ਠੀਕ ਆ, ਠੀਕ ਆ। ਜਦ ਅਸੀਂ ਜਾਣੀ PGI ਪਹੁੰਚ ਗਏ, ਗੇਟਾਂ ਦੇ ਉੱਪਰ ਮੂਹਰੇ ਆ ਗਏ ਡਾਕਟਰ, ਉਹਨਾਂ ਨੇ ਜਦ ਦੇਖਿਆ ਉਹ ਕਹਿੰਦੇ ਜੀ ਇਹ ਤਾਂ ਡੈਥ ਆ। ਉਹਨਾਂ ਨੇ ਤਾਂ ਸਿੱਧਾ ਦੇਖਦੇ ਸਾਰ ਦੱਸਤਾ ਜੀ, ਇਹ ਤਾਂ ਕਹਿੰਦੇ ਡੈਥ ਹੋਈ ਪਈ ਆ ਪਹਿਲਾਂ।
ਤੇ ਰੋਕਿਆ ਤੁਹਾਨੂੰ ਮਿਲਣ ਤੋਂ ਕਿਸਨੇ ਰੋਕਿਆ ਸੀਗਾ?
ਇਹ ਜਿਹੜੇ ਰਿਮਟ ਦੇ ਅਧਿਕਾਰੀ ਸੀਗੇ ਜੀ ਉੱਥੇ, ਅੰਦਰ ਜਿਹੜੇ ਨਾ ਡਾਕਟਰ, ਅਸੀਂ ਤਾਂ ਜਾਣਦੇ ਨਹੀਂ ਜੀ ਉਹਨਾਂ ਨੂੰ ਕੌਣ ਨੇ ਕੌਣ ਨਹੀਂ। ਕਹਿਣ ਦਾ ਮਤਲਬ ਅਸੀਂ ਜਦ ਜਾਂਦੇ ਸੀਗੇ ਉਹਨਾਂ ਨੂੰ ਕਹਿ ਰਹੇ ਸੀ ਆਵਾਜ਼ਾਂ ਮਾਰ ਕੇ ਵੀ ਸਾਨੂੰ ਮਿਲਣ ਤਾਂ ਦੇ ਦਿਓ, ਹਾਲਤ ਤਾਂ ਦਿਖਾ ਦਿਓ ਕਿੱਦਾਂ ਦੀ ਆ।
ਕੀ ਮੰਗ ਕਰ ਰਹੇ ਹੋ ਤੁਸੀਂ?
ਕੰਮ ਕੀ ਕਰਦੀ ਸੀ ਕੁੜੀ ਤੁਹਾਡੀ ਉੱਥੇ?
ਉੱਥੇ ਐਜ ਏ ਲਾਇਬ੍ਰੇਰੀਅਨ ਸੀਗੇ ਲੱਗੇ ਹੋਏ।
ਕੀ ਮੰਗ ਕਰਦੇ ਹੋ?
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਹੁਣ ਦੇਖੋ ਜੀ ਇਹ ਆ, ਇਨਸਾਫ ਮਿਲਣਾ ਚਾਹੀਦਾ ਸਾਨੂੰ ਪੂਰਾ। ਜੇ ਦੇਖੋ ਲਾਪਰਵਾਹੀ ਕਿੱਡੀ ਆ, ਜਿੱਥੇ ਹਾਦਸਾ ਹੋਇਆ ਜੀ ਤੁਸੀਂ ਉੱਥੇ ਕੋਈ ਉਹਨਾਂ ਨੇ ਕੁਛ ਵੀ ਬਲੋਕ ਨਹੀਂ ਸੀ ਕੀਤਾ ਹੋਇਆ ਏਰੀਆ, ਖੁੱਲ੍ਹਾ ਏਰੀਆ ਛੱਡਿਆ ਹੋਇਆ ਜੀ, ਸਾਰੇ ਉੱਥੇ ਐਂ ਫਿਰ ਰਹੇ ਨੇ। ਠੀਕ ਹੈ, ਹਾਦਸਾ ਜੀ JBC machine ਨੇ ਉੱਪਰ ਟਾਈਲਾਂ ਉਹ ਪ੍ਰੋਫਾਈਲਾਂ ਦੀਆਂ ਪਲੇਟਾਂ ਚੱਕੀਆਂ ਹੋਈਆਂ ਸੀਗੀਆਂ ਅਤੇ ਉਹਦੇ ਕੁੜੀ ਕਿਤੇ ਉਧਰ ਦੀ ਲੰਘਣ ਲੱਗੀ, ਉਹ
ਹਾਦਸਾ ਹੋਇਆ ਕਿੱਦਾਂ ਜੀ ਇਹ?
ਲੋਕਾਂ ਦੇ ਦੱਸਣ ਦੇ ਮੁਤਾਬਕ ਅਸੀਂ ਤਾਂ ਮੌਕੇ 'ਤੇ ਹੈ ਨਹੀਂ ਸੀ।
ਜਦੇ ਲੋਕਾਂ ਨੇ ਸਾਨੂੰ ਦੱਸਿਆ ਜੋ ਉੱਥੇ ਵੀ ਕਿੱਦਾਂ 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 ਹਾਦਸਾ ਹੋਇਆ ਜੀ। ਲੋਕ ਸਾਨੂੰ ਕਹਿੰਦੇ ਜੀ ਇੱਥੇ ਕਰੇਨ ਨੇ ਟਾਈਲਾਂ ਚੱਕੀਆਂ ਹੋਈਆਂ ਸੀ ਉੱਪਰ, ਕੁੜੀ ਤੁਹਾਡੀ ਉੱਥੇ ਦੀ ਲੰਘਣ ਲੱਗੀ ਸੀਗੀ ਅਤੇ ਟਾਈਲਾਂ ਉੱਪਰ ਗਿਰ ਗਈਆਂ ਸਾਰੀਆਂ ਇੱਕੋ ਦਮ, ਕੁੜੀ ਟਾਈਲਾਂ ਦੇ ਥੱਲੇ ਆ ਚੁੱਕੀ ਸੀਗੀ। ਅਤੇ 32।
ਕਿੰਨੇ ਕੁ ਸਾਲ ਉਮਰ ਸੀ ਕੁੜੀ?
ਪਿੱਛੇ ਕੌਣ ਸੀ ਘਰ?
ਕਿੰਨੇ ਕੁ ਸਾਲ ਹੋ ਗਏ ਕੰਮ ਕਰਦੇ ਨੂੰ?
ਇੱਕ ਸਾਲ ਹੀ ਹੋਇਆ।
ਇੱਕ ਡੇਢ ਸਾਲ ਹੋ ਗਿਆ ਤਕਰੀਬਨ ਜੀ।
ਪਿੱਛੇ ਕੌਣ ਕੌਣ ਆ ਕੁੜੀ ਦੇ?
ਪਿੱਛੇ ਜੀ ਬਾਹਰ ਦੋ ਭੈਣਾਂ ਸੀਗੀਆਂ ਜੀ, ਇੱਕ ਮਦਰ ਵਿਧਵਾ, ਫਾਦਰ ਸ਼ਹੀਦ ਹੋ ਗਏ ਸੀਗੇ, ਫੌਜ ਦੇ ਵਿੱਚ ਸੀਗੇ ਜੀ।
ਫਾਦਰ ਦੀ ਡੈਥ ਹੋ ਗਈ।
ਬਸ ਇਹੀ ਮੰਗ ਆ ਸਾਡੀ ਤਾਂ ਹੁਣ ਜੀ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਪੁਲਿਸ ਵੱਲੋਂ ਤੁਹਾਨੂੰ
ਸਵੇਰ ਦੇ 9:30 ਵਜੇ ਦੇ ਆਏ ਹੋਏ ਆ, ਦੇਖ ਲਓ ਜੀ।
ਇੱਥੇ ਆਏ ਹੋਏ ਆ, ਹੁਣ ਆ ਕੇ ਸੁਣਵਾਈ ਹੋਈ ਆ ਸਾਡੀ।
ਹੁਣ ਆ ਕੇ ਸਾਰਾ ਪਰਚਾ ਲਿਖਿਆ ਗਿਆ ਜੀ, ਕੀ ਕਰਦੇ ਆ ਕੀ ਨਹੀਂ ਸਾਨੂੰ ਹਾਲੇ ਤੱਕ ਕੁਛ ਨਹੀਂ ਪਤਾ ਲੱਗ ਰਿਹਾ ਜੀ।
ਕੀ ਮਾਮਲਾ ਦਰਜ ਕੀਤਾ ਇਹਨਾਂ ਨੇ, ਕੋਈ ਪਤਾ ਤੁਹਾਨੂੰ ਲੱਗਿਆ ਕੁਝ?
ਮਾਮਲਾ ਨਹੀਂ ਜੀ, ਸਾਨੂੰ ਕੁਛ ਨਹੀਂ ਪਤਾ ਲੱਗਿਆ ਜੀ ਹਾਲੇ ਤੱਕ। ਅਸੀਂ ਤਾਂ ਆਪਦੇ ਬਿਆਨ ਦਿੱਤੇ ਨੇ, ਜੋ ਸੱਚਾਈ ਹੈ ਜੀ ਉਹੀ ਬਿਆਨ ਦਿੱਤੇ ਨੇ। ਠੀਕ ਹੈ ਜੀ, ਸਾਨੂੰ ਹੁਣ ਅੱਗੇ ਦੀ ਕਾਰਵਾਈ ਕੋਈ ਪਤਾ ਨਹੀਂ ਗਾ ਕੀ ਹੋ ਰਿਹਾ ਕੀ ਨਹੀਂ।
ਇਹ ਹਰਜਿੰਦਰ ਸਿੰਘ ਆ, ਪ੍ਰਧਾਨ ਸਨਅਤੀ ਮਜ਼ਦੂਰਾਂ ਦੀ ਜਥੇਬੰਦੀਆਂ ਮੋਟਰ ਐਂਡ ਸ਼ੀਟ ਵਰਕਰ ਯੂਨੀਅਨ। ਪਰਿਵਾਰਕ ਤੌਰ ਤੇ ਵੀ ਸਾਡਾ 40 ਕੁ ਸਾਲ ਤੋਂ ਇਸ ਪਰਿਵਾਰ ਨਾਲ ਸਾਡਾ ਗਹਿਰਾ ਸੰਬੰਧ ਆ, ਅਸੀਂ ਆਉਂਦੇ ਜਾਂਦੇ ਹਾਂ। ਇਹ ਘਟਨਾ ਜੋ ਰਿਮਟ ਯੂਨੀਵਰਸਿਟੀ ਆ ਗੋਬਿੰਦਗੜ੍ਹ ਦੀ, ਇਹਦੇ ਵਿੱਚ ਸਾਡੀ ਕੁੜੀ ਅਮਨਦੀਪ, ਇਹ ਇੱਕ ਲਾਇਬ੍ਰੇਰੀ ਤੌਰ ਤੇ ਇਹ ਡਿਊਟੀ ਲਗਾਤਾਰ ਕਰਦੀ ਆ ਰਹੀ ਆ। ਇਸ ਡਿਊਟੀ ਦੌਰਾਨ ਉਹ ਬਿਲਡਿੰਗ ਤੇ ਬਿਲਡਿੰਗ ਉਸਾਰੀ ਦਾ ਕੰਮ ਚੱਲਦਾ, ਪਰ ਅਸੀਂ ਅੱਜ ਮੌਕੇ ਤੇ ਦੇਖ ਕੇ ਵੀ ਆਏ ਹਾਂ। ਉਹ ਤਾਂ ਰਿਮਟ ਦੇ ਅੰਦਰ ਜਾ ਕੇ ਉਹ ਚੌਥੀ ਪੰਜਵੀਂ ਮੰਜ਼ਲ ਦੇ ਉੱਤੇ ਜਿਹੜੀਆਂ ਇੱਕ ਲੋਹੇ ਦੀਆਂ ਪਲੇਟਾਂ ਨਾਲ ਉੱਪਰ ਸ਼ੈੱਡ ਪਾ ਰਹੇ ਸੀ, ਉਹ ਉਹਨਾਂ ਨੇ ਕੋਈ ਉਹ ਪਹਿਲਾਂ ਬਲੌਕੇਜ ਨਹੀਂ ਸੀ ਕੀਤੀ ਹੋਈ। ਆਮ ਜਨਤਾ ਆਉਂਦੀ ਜਾਂਦੀ, ਰਾਹ ਖੁੱਲ੍ਹਾ, ਸਟਾਫ ਵੀ ਸਟੂਡੈਂਟ ਵੀ ਸਭ ਆਉਂਦੇ ਜਾਂਦੇ ਨੇ। ਉਸੇ ਹਿਸਾਬ ਨਾਲ ਇਹ ਕੁੜੀ ਲਾਇਬ੍ਰੇਰੀ ਤੋਂ ਨਿਕਲ ਕੇ HOD ਦੇ ਦਫ਼ਤਰ 'ਚ ਗਈ, ਜਿਹੜਾ ਕਿ ਬਿਲਡਿੰਗ ਦੇ ਹੇਠਾਂ ਹੀ HOD ਦਫ਼ਤਰ ਬਣਿਆ ਹੋਇਆ। ਆਪਣੇ ਜ਼ਰੂਰੀ ਕੰਮ 'ਚ ਕਰਕੇ ਵਾਪਸ ਆ ਰਹੀ ਸੀ ਉਸੇ ਰਸਤੇ 'ਚ। ਉਸ ਮੌਕੇ ਉੱਪਰੋਂ ਉਹ ਪਲੇਟਾਂ ਗਿਰਨ ਨਾਲ ਤੇ ਇਹਦੀ ਮੌਕੇ ਦੇ ਉੱਤੇ ਸਿਰ ਦੇ ਵਿੱਚ ਸੱਟ ਦੱਸੀ ਹੈ, ਜਿਵੇਂ ਪਰਿਵਾਰ ਨੇ ਦੱਸਿਆ, ਤੇ ਨਾਲ ਉਹਦੀਆਂ ਦੋਏ ਲੱਤਾਂ ਟੁੱਟ ਗਈਆਂ। ਇੰਨੀ ਗਹਿਰੀ ਸੱਟ ਲੱਗਣ ਦੇ ਬਾਵਜੂਦ ਵੀ 2-3 ਘੰਟੇ ਇੱਥੇ ਮੈਨੇਜਮੈਂਟ ਨੇ ਆਪਦੇ ਹਸਪਤਾਲ 'ਚ ਰੱਖੀ ਆ, ਜਦ ਕਿ ਜ਼ਰੂਰੀ ਬਣਦਾ ਸੀ ਉਹਨੂੰ ਪੀਜੀਆਈ ਵਰਗੇ ਹਸਪਤਾਲ ਭੇਜਿਆ ਜਾਂਦਾ। ਇਹਦੇ ਕਰਕੇ ਇਹ ਕਸੂਰਵਾਰ ਆ। ਦੂਜੀ, ਜਿਵੇਂ ਪਰਿਵਾਰ ਨੇ ਕਿਹਾ ਵੀ ਸਾਨੂੰ ਨਾਲ ਨਹੀਂ ਜਾਣ ਦਿੱਤਾ, ਇਹ ਅਸੀਂ ਆਪਣੇ ਸਾਧਨ ਤੇ ਅੱਡ ਗਏ, ਇਹ ਸਵਾਲ ਖੜੇ ਕਰਦੀ ਆ। ਅਸੀਂ ਇਹ ਗੱਲ ਦੇਖਦੇ ਆ, ਅੱਜ ਥਾਣੇ ਜਦੋਂ ਆਏ ਸੀ ਵੀ ਘੱਟੋ ਘੱਟ ਇਹਦੀ ਕਾਰਵਾਈ ਕਰੋ। ਅੱਜ ਅਸੀਂ ਸਵੇਰ ਤੋਂ ਸਾਰੇ ਪੀੜਤ ਪਰਿਵਾਰ ਨੇ ਤੇ ਉਹ ਸਕੂਲ ਰਸੂੜੇ ਵਿੱਚ ਸਮੁੱਚਾ ਸਟਾਫ, ਜਿੱਥੇ ਇਹਨਾਂ ਦੀ ਮਦਰ ਐਜ ਏ ਸਵੀਪਰ ਦੇ ਤੌਰ ਤੇ ਫੋਰਥ ਗ੍ਰੇਡ ਮੁਲਾਜ਼ਮ ਕਰਮਚਾਰੀ ਹਮਦਰਦੀ ਤੌਰ ਤੇ ਆਏ ਆ। ਮੈਂ ਸਨਅਤੀ ਮਜ਼ਦੂਰਾਂ ਦੇ ਆਗੂ ਤੌਰ ਤੇ, ਪਰਿਵਾਰਕ ਤੌਰ ਤੇ ਮੈਂ ਉੱਥੋਂ ਲੁਧਿਆਣੇ ਤੋਂ ਆਇਆ। ਇਸ ਗੱਲ ਤੇ ਆ ਗਏ, ਪਰਿਵਾਰ ਦੇ ਹਿਸਾਬ ਨਾਲ ਬਿਆਨ ਨਹੀਂ ਲਿਖੇ।
ਆਪ ਦੀ ਸਰਕਾਰ ਆਪ ਦੇ ਦੁਆਰਾ ਹੀ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨ ਦੇ ਪੰਜਾਬ ਸਰਕਾਰ ਵੱਲੋਂ ਕੀਤੇ ਉਪਰਾਲੇ ਤਹਿਤ ਅੱਜ ਨਾਭਾ ਹਲਕੇ ਦੇ ਪਿੰਡ ਰੋਟੀ ਬਸਤਾ ਵਿਖੇ ਲਗਾਏ ਜਨ ਸੁਵਿਧਾ ਕੈਂਪ ਮੌਕੇ ਪਿੰਡ ਰੋਟਾ, ਰੋਟੀ ਖਾਸ, ਰੋਟੀ ਛੰਨਾ, ਮਹਿਸ, ਕੱਲੇ ਮਾਜਰਾ ਦੇ ਥੂਹੀ ਦੇ ਵਸਨੀਕਾਂ ਨੇ ਸਰਕਾਰੀ ਸਕੀਮਾਂ ਦਾ ਲਾਭ ਲਿਆ। ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਤੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਦੀ ਅਗਵਾਈ ਹੇਠ ਲੱਗੇ ਇਸ ਕੈਂਪ ਵਿੱਚ ਪਟਿਆਲਾ ਦੇ ਵਧੀਕ ਡਿਪਟੀ ਕਮਿਸ਼ਨਰ ਮੈਡਮ ਕੰਚਨ ਅਤੇ ਐਸਡੀਐਮ ਨਾਭਾ ਤਰਸੇਮ ਚੰਦ ਨੇ ਲੋਕਾਂ ਦੀਆਂ ਮੁਸ਼ਕਲਾਂ ਦਾ ਨਿਪਟਾਰਾ ਕੀਤਾ।
आज यहाँ पे रोटी बस्ता पिंड में और उसके आसपास जितने भी पिंड पड़ते हैं, उसके अंदर यहाँ पे हमने कैंप लगाया है। आपकी सरकार आपके द्वार के जो मुहिम है, उसके अंतर्गत हमने आज यहाँ पे कैंप लगाया है, जिसमें हमारे जितने भी विभाग हैं, उसके सारे जो विभाग के मुखिया हैं और उनके कर्मचारी यहाँ पे आए हुए हैं। जिसकी भी एप्लीकेशंस अगर यहाँ पे आज भरी जा सकती है, उनकी एप्लीकेशंस लेके आज उनकी एप्लीकेशंस भी दे रहे हैं। यहाँ पे आधार कार्ड के भी अपडेशन हो रही है, सुविधा केंद्र में भी जो भी एप्लीकेशंस हैं वो बन रही हैं। अगर किसी व्यक्ति को कोई क्वेरी है कि कैसे एप्लीकेशन बनानी है, वो उसकी सुविधा भी यहाँ पे दी गई हुई है। यहाँ पे मेडिकल कैंप भी लगा हुआ है, जिसमें गांव के लोगों का और स्पेशली औरतों का एचबी चेक कर रहे हैं कि किसी को कोई अनीमिया तो नहीं है। साथ ही साथ यहाँ पे जितने भी लोग हैं, अगर किसी को कोई भी शिकायत है, कोई भी काम नहीं हो रहा, तो उसकी सुनवाई के लिए भी आज यहाँ पे एसडीएम साहब भी बैठे हुए हैं। कुछ लोगों को यहाँ पे सुना भी गया, जिनकी संबंधित विभाग थे उनको हमने उनसे राब्ता भी करा ताकि उनकी जो भी शिकायत है वो जल्द से जल्द सॉल्व हो जाए। तो इसी की अगुवाई में आज यहाँ पे पिंड था और काफ़ी अच्छा इन्होंने यहाँ पे कैंप लगाया जिसमें काफ़ी लोग आए भी हुए हैं। और इसका जो ऐसे कैंप से फ़ायदा ये होता है कि लोगों को एक ही जगह पे सारी सुविधाएं मिल जाती हैं, लोगों को सरकारी दफ्तर में बार बार आने की ज़रूरत नहीं पड़ेगी। तो इस कैंप से हमें ज़्यादा से ज़्यादा लोगों को पहुँचने का एक मौका मिल रहा है और इसी के लिए हम यहाँ पे हर हफ्ते कैंप लगाते हैं।
ਮਰਹੂਮ ਗਾਇਕ ਸੁਰਿੰਦਰ ਸ਼ਿੰਦਾ ਜੀ ਨੂੰ ਯਾਦ ਕਰਦਿਆਂ ਉਹਨਾਂ ਨੂੰ ਪਦਮ ਸ਼੍ਰੀ ਰਾਜ ਗਾਇਕ ਹੰਸਰਾਜ ਹੰਸ ਨੇ ਗੀਤ ਗਾ ਕੇ ਉਹਨਾਂ ਨੂੰ ਸੱਚੀ ਸ਼ਰਧਾ ਦਿੱਤੀ ਤੇ ਗੀਤ ਦਾ ਨਾਮ ਹੈ ਕਿੱਥੇ ਤੁਰ ਗਿਆ ਯਾਰਾ, ਜੋ ਕਿ ਚੰਡੀਗੜ੍ਹ ਦੇ ਪੰਜਾਬ ਕਲਾ ਭਵਨ ਵਿੱਚ ਇਸ ਗੀਤ ਦੀ ਲਾਂਚਿੰਗ ਹੋਈ। ਇਸ ਮੌਕੇ ਤੇ ਇੱਕ ਪ੍ਰਭਾਵਸ਼ਾਲੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਦੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਉਚੇਚੇ ਤੌਰ ਤੇ ਹਾਜ਼ਰ ਹੋਏ ਸਨ। ਉਹਨਾਂ ਦੇ ਨਾਮ ਵਿਧਾਇਕ ਮਨਪ੍ਰੀਤ ਇਆਲੀ ਤੇ ਹੋਰ ਵਿਧਾਇਕ ਵੀ ਹਾਜ਼ਰ ਸਨ। ਇਸ ਸਮਾਗਮ ਵਿੱਚ ਗੀਤਕਾਰ ਸਰਦਾਰ ਬਾਬੂ ਸਿੰਘ ਮਾਨ, ਮਾਨ ਮਰਾੜਾਵਾਲਾ, ਗੀਤਕਾਰ ਸ਼ਮਸ਼ੇਰ ਸੰਧੂ, ਮੁਹੰਮਦ ਸਦੀਕ, ਹੈਪੀ ਰਾਏਕੋਟੀ ਤੋਂ ਇਲਾਵਾ ਸੁਰਿੰਦਰ ਸ਼ਿੰਦਾ ਦੇ ਦੋਵੇਂ ਬੇਟੇ ਵੀ ਹਾਜ਼ਰ ਸਨ। ਜ਼ਿਕਰਯੋਗ ਹੈ ਕਿ ਇਸ ਗੀਤ ਨੂੰ ਗੀਤਕਾਰ ਹਰਪ੍ਰੀਤ ਸੇਖੋਂ ਦੁਆਰਾ ਲਿਖਿਆ ਗਿਆ ਹੈ ਤੇ ਇਸ ਗੀਤ ਨੂੰ ਵਾਈਟਲ ਰਿਕਾਰਡਸ ਨੇ ਰਿਲੀਜ਼ ਕੀਤਾ ਤੇ ਇਸ ਗੀਤ ਵਿਚਲਾ ਸਾਜ਼ ਗੁਰਮੀਤ ਸਿੰਘ ਨੇ ਦਿੱਤਾ ਹੈ ਤੇ ਨਿਰਦੇਸ਼ਨ ਨਾਮਵਰ ਡਾਇਰੈਕਟਰ ਬੌਬੀ ਬਾਜਵਾ ਨੇ ਕੀਤਾ ਹੈ।
ਹੋਰ ਅੱਛੀ ਗੱਲ ਹੈ ਕਿ ਭੰਵਰਾ ਸਾਹਿਬ ਦੇ ਵੇਲੇ ਦੇ ਬਹੁਤ ਹੀ ਸੀਨੀਅਰ ਗੁਲੂਕਾਰਾ ਰਜਿੰਦਰ ਰਾਜਨ ਜੀ ਵੀ ਤਸ਼ਰੀਫ ਲੈ ਆਏ, ਅੱਜ ਐਸਾ ਸਬੱਬ ਹੈ। ਦੋਨੋਂ ਫਰਜ਼ੰਦ ਭਾਜੀ ਦੇ, ਛਿੰਦਾ ਜੀ ਦੇ ਤਸ਼ਰੀਫ ਫਰਮਾ ਨੇ। ਸਭ ਨੇ ਬਹੁਤ ਅੱਛੀਆਂ ਗੱਲਾਂ ਕੀਤੀਆਂ। ਜਿਵੇਂ ਜਿਵੇਂ ਕਿਸੇ ਦੀ ਅਟੈਚਮੈਂਟ ਹੁੰਦੀ ਹੈ, ਉਹ ਯਾਦ ਕੀਤਾ ਜਾਂਦਾ ਹੈ। ਮੇਰੀ ਕੈਫੀਅਤ ਹੀ ਅਜੀਬੋ ਗਰੀਬੋ ਗਾਣਾ ਕਿ मुझे तो होश नहीं, आप मशवरा दीजिए, कहाँ से छेड़ूं फसाना, कहाँ तमाम करूं। ਛਿੰਦਾ ਉਹ ਪੰਜਾਬੀਆਂ ਦਾ ਛਿੰਦਾ ਸੀ। ਛਿੰਦਾ ਮਤਲਬ ਹੁੰਦਾ ਲਾਡਲਾ। ਮੈਂ ਕਹਿੰਦਾ ਮੇਰਾ ਛਿੰਦਾ ਪੁੱਤ। ਉਹ ਸੰਗੀਤ ਦੇ ਹਵਾਲੇ ਨਾਲ, ਆਪਣੀ ਆਵਾਜ਼ ਦੇ ਹਵਾਲੇ ਨਾਲ, ਪਹਿਰਾਵੇ ਦੇ ਹਵਾਲੇ ਨਾਲ ਤੇ ਜਾਣੇ ਹੀ ਜਾਂਦੇ ਸਨ, ਲੇਕਿਨ by nature as a person ਇੱਕ ਇਨਸਾਨੀਅਤ ਜਿਹਦੇ ਚ ਕੁੱਟ-ਕੁੱਟ ਕੇ ਭਰੀ ਆ, ਛੋਟਿਆਂ ਨੂੰ ਸੀਨੇ ਲਾਉਣ ਵਾਲਾ, ਵੱਡਿਆਂ ਦਾ ਇਹਤਰਾਮ ਕਰਨ ਵਾਲੇ ਐਸੇ ਫਨਕਾਰ ਕਦੀ ਕਦੀ ਪੈਦਾ ਹੁੰਦੇ। ਸਾਡਾ ਕੰਮ ਗੱਲਾਂ ਗੁੱਲਾਂ ਹੀ ਕਰਨਾ ਹੈ, ਲੇਕਿਨ ਕਦੀ ਕਦੀ ਇਸ ਤਰ੍ਹਾਂ ਦਾ ਕੈਫੀਅਤ ਹੋ ਜਾਂਦੀ ਹੈ ਜਦੋਂ ਅਸੀਂ ਗਾਣਾ, ਇੱਕ ਸਿੰਗਰ ਨੂੰ ਜਦੋਂ ਪਤਾ ਲੱਗਦਾ ਕਿ ਲੈ ਵੀ ਗਾਣਾ ਗਾਉਣਾ ਹੈ, ਉਹਨੂੰ ਖੁਸ਼ੀ ਹੁੰਦੀ ਹੈ। ਫਿਰ ਵਰਡਿੰਗ ਪੜ੍ਹਦਾ, ਉਹਨੂੰ ਹੋਰ ਖੁਸ਼ੀ ਹੁੰਦੀ ਹੈ। ਫਿਰ ਤਰਜ਼ ਬਣਦੀ ਹੈ। ਫਿਰ ਸਟੂਡੀਓ ਜਾਂਦਾ, ਜਦੋਂ ਓਕੇ ਹੁੰਦਾ, ਬੜੀ ਖੁਸ਼ੀ ਹੁੰਦੀ, ਵੀਡੀਓ ਸ਼ੀਡੀਓ ਬਣ ਜਾਏ। ਅੱਜ ਮੈਨੂੰ ਸਮਝ ਹੀ ਨਹੀਂ ਲੱਗ ਰਹੀ कि ज़िंदगी में ऐसे मुकाम भी आते हैं जब खुशी की भी खुशी नहीं होती है। ज़िंदगी में ऐसे मुकाम भी आते हैं।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।